ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ ਇੱਕ ਓ ਓੰਕਾਰ ਸਤਗੁਰ ਪ੍ਰਸਾਦ ਸਨਕ ਸਨੰਦ ਮਹੀਸ ਸਮਨਾ ਸੇਖ ਨਾਗ ਤੇਰੋ ਮਰਮ ਨਾ ਜਾਨਾ ਸਾਨਕ ਸਨੰਦ ਮਹੀਸ ਸਮਨਾ ਸੇਖ ਨਾਗ ਤੇਰੋ ਮਰਮ ਨਾ ਜਾਨਾ ਸੰਤ ਸੰਗਤ ਰਾਮ ਹਿਰਦੈ ਬਸਾਈ ਰਹਾਉ ਹਨੂਮਾਨ ਸਰ ਗਰੂੜ ਸਮਾਨਾ ਸੁਰਪਤ ਨਰਪਤ ਨਹੀਂ ਗੁਣ ਜਾਣਾ ਚਾਰ ਬੇਦ ਆਰ ਸਵਰਤ ਪੁਰਾਣਾ ਕਮਲਾਪਤ ਕਮਲਾ ਨਹੀਂ ਜਾਣਾ ਕਹ ਕਬੀਰ ਸੋ ਪਰਮੈ ਨਹੀਂ ਪਗ ਲਗ ਰਾਮ ਰਹਾ ਸਰਨਾਹੀ ਕਹ ਕਬੀਰ ਸੋ ਪਰਮਾ ਨਹੀਂ ਪਗ ਲਗ ਰਾਮ ਰਹੈ ਸਰਨਾਹੀ ਓ ਵਾਹੇ ਗੁਰੂ ਜੀ ਕਾ ਖਾਲਸਾ ਸ੍ਰੀ ਓ ਵਾਹੇ ਗੁਰੂ ਜੀ ਕੀ ਫਤਿਹ